ਮੇਰਾ ਨਾਮ ਡਾਕਟਰ ਹਰਸ਼ ਸਦਾਵਰਤੀ, ਵਾਈਸ ਚਾਂਸਲਰ, ਦੇਸ਼ ਭਗਤ ਯੂਨੀਵਰਸਿਟੀ, ਮੰਡੀ ਗੋਬਿੰਦਗੜ੍ਹ, ਪੰਜਾਬ, ਔਰ ਮੇਰੇ ਨਾਲ ਸਾਡੇ ਜਨਰਲ ਮੈਨੇਜਰ ਤਾਰਾ ਚੰਦ ਸੈਣੀ ਜੀ। ਔਰ ਅੱਜ ਅਸੀਂ ਇੱਥੇ ਆਏ ਹਾਂ ICC centre ਖੋਲ੍ਹਣ, ਔਰ ਮੇਰੇ ਨਾਲ ਮੈਨੇਜਿੰਗ ਡਾਇਰੈਕਟਰ ਮਿਸਟਰ ਦਿਸ਼ਾਂਕ ਖੰਨਾ ਜੀ ਫਰੋਮ ਵਿਦਿਆ ਕਾਲਜ। ਬਹੁਤ ਹੀ ਭਾਗਾਂ ਵਾਲਾ ਦਿਨ ਹੈ ਔਰ ਕਮਾਲ ਦਾ ਦਿਨ ਹੈ। ਅੱਜ ਸਾਰੇ ਇਕੱਠੇ ਹਾਂ ਅਸੀਂ ਅੱਜ ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਵਿੱਚ। ਔਰ ਜੇ ਗੱਲ ਕਰੀਏ ਦੇਸ਼ ਭਗਤ ਯੂਨੀਵਰਸਿਟੀ ਦੀ, ਨੈਕ A+ ਐਕ੍ਰੈਡਿਟਡ ਯੂਨੀਵਰਸਿਟੀ ਹੈ। ਇਹਦਾ ਆਪਣਾ ਟੌਪ 5% ਯੂਨੀਵਰਸਿਟੀਜ਼ ਇਨ ਇੰਡੀਆ 'ਚ ਇਹ ਯੂਨੀਵਰਸਿਟੀ ਆ ਜਾਂਦੀ ਹੈ। ਅਸੀਂ ਰੈਗੂਲਰ ਦੇ ਨਾਲ ਆਨਲਾਈਨ, ODL, distance education ਜਿਹਨੂੰ ਕਹਿੰਦੇ ਹੈ, ਔਰ ਅਮਰੀਕਾ ਦੇ ਵਿੱਚ ਕੈਂਪਸ ਵੀ ਨਵਾਂ ਖੋਲ੍ਹਿਆ ਵਾ। ਰੈਗੂਲਰ 150 ਤੋਂ ਉੱਪਰ ਕੋਰਸਿਸ ਹੈ, ਜਿਵੇਂ ਡੈਂਟਲ, ਨਰਸਿੰਗ, ਆਯੁਰਵੇਦਾ, ਫਾਰਮਾਸਿਊਟੀਕਲ, ਪੈਰਾਮੈਡੀਕਲ, ਇਹ ਫਲੈਗਸ਼ਿਪ ਹੈ। ਇਹ ਤੋਂ ਇਲਾਵਾ ਜੋ ਵੀ ਐਮਰਜਿੰਗ ਟੈਕਨੋਲੋਜੀ, ਹਰ ਤਰ੍ਹਾਂ ਦੇ ਕੋਰਸਿਸ ਹੈ ਸਾਡੇ ਕੋਲ। ਬਟ ਆਨਲਾਈਨ ਤੇ ਡਿਸਟੈਂਸ ਐਜੂਕੇਸ਼ਨ ਦਾ ਜ਼ਮਾਨਾ ਹੈ ਅੱਜਕੱਲ੍ਹ, earn while you learn, anywhere, any time, any place। ਔਰ ਅਸੀਂ ਦੇਖਿਆ ਕਿ ਬਹੁਤ ਹੀ ਕ੍ਰੈਡੀਬਿਲਿਟੀ ਹੈ ਵਿਦਿਆ ਕਾਲਜ ਦੀ ਔਰ ਮਿਸਟਰ ਦਿਸ਼ਾਂਕ ਖੰਨਾ ਜੀ ਦੀ, ਜਿਨ੍ਹਾਂ ਦਾ ਬਹੁਤ ਹੀ ਵਾਸਟ ਐਕਸਪੀਰੀਅੰਸ ਹੈ ਐਜੂਕੇਸ਼ਨ ਨੂੰ ਲੈ ਕੇ। ਇੱਕ ਪਾਰਟਨਰਸ਼ਿਪ ਅਸੀਂ ਕੀਤੀ ਹੈ, ਜਿਹਨੂੰ ਕਹਿੰਦੇ ਕੋਲੈਬੋਰੇਸ਼ਨ, ਔਰ ਇੱਕ ਹੈਂਡਸ਼ੇਕ ਕੀਤਾ ਵਾ ਦੇਸ਼ ਭਗਤ ਯੂਨੀਵਰਸਿਟੀ ਨੇ ਵਿਦਿਆ ਕਾਲਜ ਦੇ ਨਾਲ, ਤਾਂ ਕਿ ਹਾਇਰ ਐਜੂਕੇਸ਼ਨ ਨੂੰ ਹੋਰ ਅਗਲੇ ਲੈਵਲ ਤੇ ਲੈ ਕੇ ਜਾਈਏ। ਤਾਂ ਅਸੀਂ ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਅਸੀਂ ਇੱਥੇ ਆਏ ਹਾਂ ਆਪਣੀ ਟੀਮ ਲੈ ਕੇ, ਔਰ ਇਸ ਜਗ੍ਹਾ ਨੂੰ ਜਿੱਥੇ ਅਸੀਂ ਬੈਠੇ ਹਾਂ ਸਾਰੇ, ਇਹ ICC centre ਹੋਊਗਾ। ਇਹਦਾ ਕੀ ਬੈਨੀਫਿਟ ਹੈ? One stop shop solution. ਕੋਈ ਵੀ ਸਟੂਡੈਂਟ ਕੋਈ ਵੀ ਕੁਝ ਪੜ੍ਹਨਾ ਚਾਹੁੰਦਾ ਵਾ, ਆਨਲਾਈਨ ਐਜੂਕੇਸ਼ਨ ਕਰਨਾ ਚਾਹੁੰਦਾ ਵਾ, ਜਿਹੜੀ ਨੈਕ A+ university ਤੋਂ ਹੈ, ਗਲੋਬਲੀ ਰੈਕਗਨਾਈਜ਼ਡ ਹੈ ਪੂਰੇ ਵਰਲਡ ਦੇ ਵਿੱਚ, ਔਰ ਜੇ ਬਾਹਰ ਜਾਣਾ ਹੋਵੇ ਉਹਦੀ ਵੈਸ ਵੀ ਹੋਊਗੀ, ਇਕੁਇਵਲੈਂਟ ਪ੍ਰੋਗਰਾਮ ਹੈ ਉਹ, ਔਰ ਆਨਲਾਈਨ ਹੀ ਪੜ੍ਹਿਆ ਜਾਊਗਾ, ਔਰ world class learning management system ਹੈ ਸਾਡੇ ਕੋਲੇ, ਜਿਹਦੇ ਥਰੂ ਉਹਦੀ ਪੜ੍ਹਾਈ ਹੋਊਗੀ ਬੱਚੇ ਦੀ। ਈ ਕੰਟੈਂਟ ਮਿਲੂਗਾ, ਰਿਕਾਰਡਡ ਲੈਕਚਰ ਮਿਲਣਗੇ, ਲਾਈਵ ਲੈਕਚਰ ਹੋਊ, ਅਸਾਈਨਮੈਂਟ ਆਨਲਾਈਨ ਹੋਣਗੀਆਂ, ਪੇਪਰ ਵੀ ਆਨਲਾਈਨ ਹੋਣਗੇ। ਪਰ ਡਿਗਰੀ ਦੀ ਮਾਨਤਾ ਇੱਕ ਕਨਵੈਨਸ਼ਨਲ ਡਿਗਰੀ ਦੇ ਬਰਾਬਰ ਹੈ, ਕਿਉਂਕਿ UGC entitled, UGC recognized, approved ਔਰ ਪੂਰੇ ਵਰਲਡ ਦੇ ਵਿੱਚ ਇਹਦੀ ਮਾਨਤਾ ਮੰਨੀ ਜਾਊਗੀ। ਅੱਜ ਕੱਲ੍ਹ ਦੇਖੇ ਬਹੁਤ ਪੰਜਾਬੀ ਬੱਚੇ ਬਾਹਰ ਚਲੇ ਗਏ, ਹੁਣ ਵਾਪਸ ਆਉਣ ਨੂੰ ਕਰ ਰਹੇ, ਉਹਨਾਂ ਕੋਲ ਡਿਗਰੀ ਨਹੀਂ ਸੀਗੀ, ਡਿਪਲੋਮਾ ਸੀ। ਤੇ ਉੱਥੇ ਵੀ ਉਹ ਕਾਫੀ ਸਾਨੂੰ ਜਿਹਨੂੰ ਕਹਿੰਦੇ ਇਹੋ ਜਿਹਾ ਰਿਸਪੌਂਸ ਮਿਲ ਰਿਹਾ ਬਾਹਰੋਂ, ਜਿਹਨੂੰ ਕਹਿੰਦੇ tremendous response from world over ਕਿ ਅਸੀਂ ਪੜ੍ਹਨਾ ਚਾਹੁੰਦੇ ਹਾਂ। ਨਿਊਜ਼ੀਲੈਂਡ ਤੋਂ ਅਸੀਂ ਕਾਫੀ ਐਡਮਿਸ਼ਨਸ ਕਰਤੀਆਂ, ਜਿਹੜੇ ਪੱਕੇ ਹੋਣਾ ਚਾਹੁੰਦੇ ਆ ਬਟ ਡਿਗਰੀ ਕਰਨਾ ਚਾਹੁੰਦੇ ਸੀਗੇ, ਉਹਨੂੰ ਆਨਲਾਈਨ ਪੜ੍ਹਨ ਲੱਗ ਗਏ ਇੱਥੇ। ਇਹਦੇ ਨਾਲ ਨਾਲ ਡਿਸਟੈਂਸ ਐਜੂਕੇਸ਼ਨ, ਜਿਹਦਾ ਹੁਣ ਨਾਮ ਓਪਨ ਡਿਸਟੈਂਸ ਲਰਨਿੰਗ ਹੋ ਗਿਆ ਵਾ, ਉਹਦੇ ਲਈ ਵੀ ਕਰੀਅਰ ਗਾਈਡੈਂਸ ਤੇ ਕਾਉਂਸਲਿੰਗ ਦੇ ਸੈਂਟਰ ਖੁੱਲ੍ਹੇ ਤਾਂ ਕਿ ਬੱਚਿਆਂ ਨੂੰ ਜੋ ਉਹਨਾਂ ਦਾ ਪੈਸ਼ਨ ਹੈ, ਜਿਹਦੇ 'ਚ ਕਰੀਅਰ ਬਣਾਉਣਾ ਚਾਹੁੰਦੇ ਹੈ ਔਰ ਜਿਹਦੇ ਵਿੱਚ ਉਹ ਨੌਕਰੀ ਵੀ ਕਰ ਰਹੇ ਹੋਣਗੇ, ਉੱਥੇ ਤਰੱਕੀ ਕਰਨਾ ਚਾਹੁੰਦੇ ਹੈ, ਹਾਇਰ ਐਜੂਕੇਸ਼ਨ ਕਰਨਾ ਚਾਹੁੰਦੇ ਹੈ, ਕਈ ਮੈਟਰੀਮੋਨੀਅਲ ਪਰਪਸ ਲਈ ਵੀ ਚਾਹੁੰਦੇ ਆ ਬੱਚੇ, ਬਹੁਤ ਤਰ੍ਹਾਂ ਦੇ ਹੈ ਕਿ ਬਾਹਰ ਜਾਣ ਲਈ ਚਾਹੁੰਦੇ, ਬਟ ਯੈਸ, ਅਲਟੀਮੇਟਲੀ ਕਈ ਬੱਚੇ ਅਪਸਕਿਲ ਹੋਣਾ ਚਾਹੁੰਦੇ ਵੀ ਪੜ੍ਹ ਤਾਂ ਰਹੇ ਹੈ, ਐਮਬੀਏ ਕਰ ਰਹੇ, ਬਟ ਉਹਨਾਂ ਦੇ ਨਾਲ ਨਾਲ ਇੱਕ AI, data science, cyber security, IoT, blockchain, ਇਦਾਂ ਦੀ ਫੀਲਡ, ਸੋਸ਼ਲ ਸਾਇੰਸਿਸ ਦੇ ਵਿੱਚ ਸਪੈਸ਼ਲਾਈਜੇਸ਼ਨ ਕਰਨਾ ਚਾਹੁੰਦੇ, ਤਾਂ ਉਹਨਾਂ ਲਈ ਬਹੁਤ ਹੀ ਸੁਨਹਿਰੀ ਮੌਕਾ ਵਾ ਕਿ ਅੰਮ੍ਰਿਤਸਰ 'ਚ ਹੀ ਰਹਿ ਕੇ ਉਹ ਸਭ ਤਰ੍ਹਾਂ ਦੀ ਐਜੂਕੇਸ਼ਨ ਨੈਕ A+ university ਦੀ ਕਰ ਸਕਦੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਨੈਕ ਐਕ੍ਰੈਡਿਟਡ A+ A++ ਬਹੁਤ ਗਿਣਤੀ ਚੁਣਤੀ ਦੀਆਂ ਯੂਨੀਵਰਸਿਟੀਜ਼ ਹੈ। ਔਰ ਇਸ ਯੂਨੀਵਰਸਿਟੀ ਦੀ ਖਾਸੀਅਤ ਇਹ ਹੈ ਕਿ GU global university ranking ਪੂਰੇ ਵਰਲਡ ਦੇ ਵਿੱਚ ਵੀ 970 ਰੈਂਕ ਹੈ ਇਹਦਾ ਡਾਈਵਰਸਿਟੀ ਐਂਡ ਇਨਕਲੂਜਨ ਲਈ। ਤਾਂ ਸਟੂਡੈਂਟ ਨੂੰ ਇੱਕ ਹੋਰ ਚੀਜ਼ ਜਿਹੜੀ ਖਾਸ ਦੇਖੀ ਅਸੀਂ, ਕਿਉਂਕਿ ਅਸੀਂ ਲਾਂਚ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ, ਬਹੁਤ ਹੀ ਸਬਸਿਡਾਈਜ਼ਡ, ਬਹੁਤ ਹੀ ਕੰਪੀਟੀਟਿਵ ਪ੍ਰਾਈਸ ਰੱਖੇ ਹੈ ਤਾਂ ਕਿ ਹਰ ਬੱਚਾ ਅਫੋਰਡ ਕਰ ਸਕੇ। ਔਰ ਐਜੂਕੇਸ਼ਨ ਸਭ ਜਾਣਦੇ ਕਿ it's a powerful weapon to change the world. ਔਰ ਇਕਨੋਮਿਕਲੀ ਬੈਕਵਰਡ, ਅੰਡਰ ਪ੍ਰਿਵਿਲੇਜ ਬਹੁਤ ਤਰ੍ਹਾਂ ਦੇ ਬੱਚੇ ਹੁੰਦੇ ਆ, ਅਫੋਰਡ ਨਹੀਂ ਕਰ ਸਕਦੇ ਸੀਗੇ ਰੈਗੂਲਰ ਐਜੂਕੇਸ਼ਨ। ਹੁਣ ਉਹ ਉਹੀ ਮਿਆਰੀ ਸਿੱਖਿਆ, ਉਹੀ ਕੁਆਲਿਟੀ ਐਜੂਕੇਸ਼ਨ ਉਹ ਲੈ ਸਕਦੇ ਹੈ ਔਰ ਰਿਨਾਊਂਡ PhD professors ਤੋਂ ਪੜ੍ਹ ਸਕਦੇ ਹੈ, ਨਾਲ ਗਲੋਬਲ ਸਰਟੀਫਿਕੇਸ਼ਨ ਕਰ ਸਕਦੇ ਹੈ ਪੂਰੇ ਵਰਲਡ ਦੀਆਂ। ਤਾਂ ਇੱਕ ਬਹੁਤ ਜਿਹਨੂੰ ਕਹਿੰਦੇ ਜ਼ਬਰਦਸਤ 360 ਡਿਗਰੀ ਦਾ ਇਹ ਪੂਰਾ ਇਕੋਸਿਸਟਮ ਬਣਾ ਕੇ ਇਦਾਂ ਦਾ ਪ੍ਰੋਗਰਾਮ ਲੈ ਕੇ ਆਏ ਹਾਂ ਅਸੀਂ। ਤੇ ਸਾਡੇ ਪਾਰਟਨਰ ਜਿਹੜੇ ਕਿ ਬਹੁਤ ਹੀ ਜਿਹਨੂੰ ਕਹਿੰਦੇ ਡਾਇਨਾਮਿਕ ਹੈ ਔਰ ਬੜਾ ਨਾਮ ਹੈ ਇਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਔਰ ਨੈਟਵਰਕ ਵੀ ਬਹੁਤ ਅੱਛਾ ਹੈ ਇਹਨਾਂ ਦਾ। ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਜਿਹੜੇ ਐਜੂਕੇਸ਼ਨਿਸਟ ਹੁੰਦੇ ਆ, ਉਹ ਟਰੂ ਸੈਂਸ ਦੇ ਵਿੱਚ ਇੱਕ ਸੋਸ਼ਲ ਰਿਸਪੌਂਸਿਬਿਲਿਟੀ ਦੇ ਨਾਲ ਬਿਜ਼ਨਸ ਕਰਦੇ ਆ। ਉਹਨਾਂ ਦਾ ਮੇਨ ਕਿਤੇ ਨਾ ਕਿਤੇ CSR initiative ਜ਼ਰੂਰ ਹੁੰਦਾ ਵਾ ਤਾਂ ਕਿ ਐਜੂਕੇਸ਼ਨ ਦਿੱਤੀ ਜਾਵੇ, ਸਬਸਿਡਾਈਜ਼ ਦਿੱਤੀ ਜਾਵੇ। ਔਰ ਤੁਸੀਂ ਸਭ ਜਾਣਦੇ ਹੋ ਕਿ ਇੱਕ ਪਰਿਵਾਰ 'ਚੋਂ ਇੱਕ ਬੱਚਾ ਜੇ ਬਹੁਤ ਵਧੀਆ ਪੜ੍ਹ ਲੈਂਦਾ ਵਾ, ਤਾਂ ਪੂਰੇ ਪਰਿਵਾਰ ਦਾ ਹੀ ਸਿਨੈਰੀਓ ਬਦਲ ਜਾਂਦਾ ਵਾ। ਜੋ ਵੀ ਬੱਚੇ ਨੇ ਕਰਨਾ ਵਾ, ਇਨ ਹਾਊਸ ਹੋਊਗਾ ਸਾਰਾ ਕੁਝ। ਜਿਵੇਂ ਦੇਖੋ, ਆਨਲਾਈਨ ਹੈ, ਤਾਂ ਇਹਨਾਂ ਨੇ ਪੂਰਾ ਕਰੀਅਰ ਗਾਈਡੈਂਸ, ਕਾਉਂਸਲਿੰਗ ਕਰਨਗੇ ਬੱਚੇ ਨੂੰ, ਉਹਨੂੰ ਲੌਗਇਨ ਪਾਸਵਰਡ ਮਿਲ ਜਾਣਾ ਬੱਚੇ ਨੂੰ, ਤਾਂ ਸਾਰਾ ਲਾਈਫ ਸਾਈਕਲ ਬੱਚਾ ਉਹ ਤੋਂ ਪੜੂਗਾ ਆਪਣੇ ਆਪ। ਔਰ ਜੇ ਡਿਸਟੈਂਸ ਐਜੂਕੇਸ਼ਨ ਦੀ ਗੱਲ ਕਰਦੇ ਆ, ਇਹ ਸਾਡੇ ਫੈਸਿਲਿਟੇਟਰ ਹੈਗੇ ਆ, ਇਹ ਐਜ਼ ਅ ਮੈਂਟਰਿੰਗ ਕਰਨਗੇ, ਬੱਚੇ ਨੂੰ ਗਾਈਡ ਕਰਨਗੇ। ਸਾਰੀਆਂ ਈ ਬੁੱਕਸ ਬੱਚੇ ਨੂੰ ਯੂਨੀਵਰਸਿਟੀ ਤੋਂ ਮਿਲਣਗੀਆਂ, ਇਹਨਾਂ ਵੱਲੋਂ ਨਾਲ ਗਾਈਡੈਂਸ ਚਾਹੀਦੀ ਹੋਊਗੀ, ਯੂਨੀਵਰਸਿਟੀ ਸਟਾਫ ਕਨੈਕਟਡ ਹੋਊਗਾ।
ਜਿਹੜੇ ਬੱਚੇ ਸਰ ਕਲਾਸਿਸ ਵਗੈਰਾ ਲਗਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਕੋਈ ਟਾਈਮ ਪੀਰੀਅਡ ਫਿਕਸ ਕੀਤਾ ਜਾਏਗਾ?
ਹਾਂਜੀ, ਉਹਦੇ ਵਿੱਚ ਪਰਸਨਲ ਕੰਟੈਕਟ ਪ੍ਰੋਗਰਾਮਸ ਹੁੰਦੇ ਆ ਬੱਚੇ ਦੇ, ਉਹ ਲਗਾਏ ਜਾਣਗੇ।
ਉਹ ਕਿਹੜੀ ਜਗ੍ਹਾ ਤੇ ਲਗਾਏ?
ਉਹ ਆਨਲਾਈਨ ਵੀ ਹੋਣਗੇ, ਆਫਲਾਈਨ ਵੀ ਹੋਣਗੇ। ਜੇ ਬੱਚਾ ਖੁਦ ਪੜ੍ਹਨਾ ਚਾਹਵੇ, ਆ ਕੇ ਕੈਂਪਸ ਵੀ ਪੜ੍ਹੂਗਾ ਔਰ ਜੇ ਬੱਚਾ ਆਨਲਾਈਨ ਪੜ੍ਹਨਾ ਚਾਹਵੇ, ਆਨਲਾਈਨ ਵੀ ਪੜ੍ਹ ਸਕਦਾ ਹੈ।
ਪੇਪਰ ਉਹਦੇ ਅੰਮ੍ਰਿਤਸਰ ਦੇ ਵਿੱਚ ਹੀ ਹੋਣਗੇ।
ਤੇ ਜਿਹੜੇ ਬੱਚੇ ਕਹਿ ਲਓ ਫ੍ਰੀ ਆ ਜਾਂ study ਕਰਦੇ ਆ, ਉਸ ਤੋਂ ਬਾਅਦ ਉਹਨਾਂ ਦੀ ਪਲੇਸਮੈਂਟ ਦੀ ਕੀ ਫੈਸਿਲਿਟੀ ਰਹੇਗੀ?
ਹਾਂ, ਉਹ ਵੀ ਤਾਂ ਦੱਸਣਾ ਚਾਹੂੰਗਾ, ਇਹ ਬੱਚੇ ਡਿਸਟਿੰਗੁਇਸ਼ਡ ਐਲੂਮਨਾਈ ਹੋਣਗੇ ਦੇਸ਼ ਭਗਤ ਯੂਨੀਵਰਸਿਟੀ ਦੇ, ਜਿਵੇਂ ਆਮ ਬੱਚਾ ਪੜ੍ਹ ਰਿਹਾ ਉਹਨਾਂ ਦੇ। ਇਹਨਾਂ ਨੂੰ ਵੀ ਜਿੰਨੇ ਜੌਬ ਫੇਅਰਸ ਹੋ ਰਹੇ ਹੈ, ਜਿਹੜੀ ਕੈਂਪਸ ਪਲੇਸਮੈਂਟਸ ਹੋ ਰਹੀਆਂ ਵਾ, ਜਾਂ ਹਰ ਚੀਜ਼ ਦਾ ਇਹ ਪੂਰਾ ਹਿੱਸਾ ਹੋਣਗੇ। ਜੋ ਇੰਟਰਨੈਸ਼ਨਲ ਕਾਨਫਰੰਸਿਸ ਹੁੰਦੀਆਂ, ਬੱਚੇ ਕੋਈ ਰਿਸਰਚ ਪ੍ਰੈਜ਼ੈਂਟ ਕਰਨਾ ਚਾਹੁੰਦੇ ਆ, ਉਹ ਵੀ ਸਾਰਾ ਕੁਝ ਉੱਦਾਂ ਹੀ ਕਰਨਗੇ। They are like a regular online ODL, ਜਿਹੜਾ ਮਰਜ਼ੀ ਸਟੂਡੈਂਟ ਤਾਂ ਦੇਸ਼ ਭਗਤ ਦਾ ਹੀ ਕਹਿਲਾਊਗਾ। Same privilege, same facilities will be there. Scholarship offer ਕਰ ਰਹੇ ਸਟੂਡੈਂਟਸ ਨੂੰ, ਨੀਡ ਬੇਸਡ ਵੀ ਹੈ, ਇਕਨੋਮਿਕਲੀ ਬੈਕਵਰਡ ਵੀ ਹੈ। ਤਾਂ ਜਿੱਦਾਂ ਦੇ ਬੱਚੇ ਆਉਣਗੇ, ਸਾਡਾ ਆਪਣਾ ਹੀ ਐਗਜ਼ਾਮ ਹੁੰਦਾ ਵਾ ਡੀ ਬੈਸਟ ਦਾ, ਉਹ ਐਗਜ਼ਾਮ ਪਲੱਸ ਪਲੱਸ 2 ਦੇ ਨੰਬਰ ਕਾਊਂਟ ਕਰਕੇ ਅਸੀਂ ਉਹਨੂੰ ਜੋ ਬੈਸਟ ਅਸੀਂ ਕਰ ਸਕਦੇ ਕਰਾਂਗੇ ਜੀ।
ਤੇ ਦੂਸਰਾ, ਮੋਸਟਲੀ ਐਡਮਿਸ਼ਨਸ ਹੋ ਚੁੱਕੀਆਂ, ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ?
ਨਹੀਂ ਸਰ, ਜਿਹੜਾ ਆਪਣਾ ਆਨਲਾਈਨ ਤੇ ODL 'ਚ ਹੈ, ਉਹਦੀ ਐਡਮਿਸ਼ਨ ਹੀ ਹੁਣ ਸ਼ੁਰੂ ਹੋਈ ਹੈ ਔਰ 15 ਸਤੰਬਰ ਤੱਕ ਐਡਮਿਸ਼ਨ ਹੋਊਗੀ।
ਸ਼ੁਰੂ ਹੋ ਗਈ ਹੈ।
ਫਿਰ ਸਾਲ 'ਚ ਦੋ ਵਾਰ ਕਰ ਸਕਦੇ ਹਾਂ, ਫਿਰ 15 ਸੇ ਖਤਮ ਹੋਊਗੀ, ਫਿਰ ਉਹ ਤੋਂ ਬਾਅਦ ਸ਼ੁਰੂ ਹੋ। ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ ਕਿਹਦੇ ਲਈ ਹੈ? ਜਿਹੜਾ ਨੌਕਰੀ ਕਰ ਰਿਹਾ ਵਾ, ਜਿਹੜਾ ਆਪਣੀ ਅਪਸਕਿਲਿੰਗ ਕਰਨਾ ਚਾਹੁੰਦਾ, ਕੁਆਲੀਫਿਕੇਸ਼ਨ ਵਧਾਉਣਾ ਚਾਹੁੰਦਾ, ਕੈਂਪਸ ਜਾ ਨਹੀਂ ਸਕਦਾ, ਅਫੋਰਡ ਨਹੀਂ ਕਰ ਸਕਦਾ, ਆਪਣਾ ਬਿਜ਼ਨਸ ਕਰ ਰਿਹਾ ਵਾ ਜਾਂ ਕਿਤੇ ਵੀ ਅੰਗੇਜਡ ਹੈ, ਉਹ ਬੱਚਾ ਇੱਕ ਰੈਗੂਲਰ ਦੇ ਬਰਾਬਰ ਡਿਗਰੀ ਕਰਨਾ ਚਾਹੁੰਦਾ ਸੀ। ਇੱਕ ਹੋਰ ਬੜੀ ਖਾਸੀਅਤ ਹੈ ਜੀ, ਅਸੀਂ ਕੋਈ ਬੱਚਾ ਅੰਮ੍ਰਿਤਸਰ ਦੇ ਵਿੱਚ ਹੀ ਕਿਸੇ ਕਾਲਜ ਦੇ ਵਿੱਚੋਂ ਬੈਚਲਰਸ ਜਾਂ ਮਾਸਟਰਸ ਐਡਮਿਸ਼ਨ ਲੈ ਲੈਂਦਾ ਵਾ। ਸਪੋਜ਼ ਮੈਂ ਕੰਪਿਊਟਰ ਐਪਲੀਕੇਸ਼ਨ 'ਚ ਲੈ ਲਈ, ਬਟ ਮੇਰਾ ਸ਼ੌਂਕ ਬਿਜ਼ਨਸ ਦਾ ਸੀਗਾ, ਮੈਂ ਨਾਲ BBA programme ਦੇਸ਼ ਭਗਤ ਤੋਂ ਜੁਆਇਨ ਕਰ ਸਕਦਾ। ਇਹਨੂੰ ਡਿਊਲ ਡਿਗਰੀ ਕਹਿੰਦੇ, ਜੋ ਫੋਰਨ 'ਚ ਹੁੰਦੀ ਸੀਗੀ। ਇਹ NEP 2020, national education policy 2020 'ਚ ਮਾਨਤਾ ਪ੍ਰਾਪਤ ਹੋ ਗਈ ਹੈ। ਆਪਾਂ ਦੋ ਡਿਗਰੀਆਂ ਇਕੱਠੇ ਕਰ ਸਕਦੇ ਹਾਂ, ਇੱਕ ਰੈਗੂਲਰ, ਇੱਕ ਡਿਸਟੈਂਸ ਜਾਂ ਆਨਲਾਈਨ। ਤਾਂ ਡਿਊਲ ਡਿਗਰੀ ਤਾਂ ਬਹੁਤ ਫਾਇਦਾ ਹੋਊਗੀ, ਨਾਲ ਬਿਜ਼ਨਸ ਨਾਲ ਕੰਪਿਊਟਰਸ ਦਾ ਕੰਬੀਨੇਸ਼ਨ ਬਣੂਗਾ, ਤਾਂ ਬੱਚੇ ਦਾ ਜੌਬ ਦਾ ਲੈਵਲ ਹੀ ਚੇਂਜ ਹੋ ਜਾਊਗਾ।
ਇਹਦੇ ਵਿੱਚ ਸਰ ਹਰ ਸਮੈਸਟਰ ਫੀਸ ਦਿੱਤੀ ਜਾਂਦੀ ਹੈ ਜੀ। ਜਿਵੇਂ BA, BBA ਹੈ, ਇਹ 3 ਸਾਲ ਦਾ ਡਿਗਰੀ ਦਾ ਕੋਰਸ ਹੈਗਾ ਤੇ ਇਹਦੇ ਵਿੱਚ ਹਰ ਸਮੈਸਟਰ ਉਹਦੇ ਵਿੱਚ ਫੀਸ ਲਿੱਤੀ ਜਾਏਗੀ ਤੇ ਬੱਚਾ ਹਰ ਸਾਲ ਦੋ ਵਾਰੀ ਫੀਸ ਦੇਗਾ 6-6 ਮਹੀਨੇ ਕਰਕੇ। ਜਿਵੇਂ MBA ਦੀ ਡਿਗਰੀ 2 ਸਾਲ ਦੀ ਹੈ ਤੇ ਉਹ ਬੱਚਾ ਚਾਰ ਵਾਰੀ ਫੀਸ ਦੇਗਾ ਹਰ 6-6 ਮਹੀਨੇ ਬਾਅਦ।
ਪਿੱਛੇ ਵੀ ਕਿਹਾ ਜਾ ਰਿਹਾ ਸੀ ਕਿ ਜਿੰਨੀਆਂ ਵੀ ਗ੍ਰੈਜੂਏਸ਼ਨ ਹੈਗੀਆਂ ਨੇ, 4 ਸਾਲ ਦੀਆਂ ਕਰ ਦਿੱਤੀਆਂ ਗਈਆਂ ਨੇ, ਪਰ ਕੁਝ 3 ਸਾਲ ਦੀਆਂ, ਕੀ ਫਰਕ ਕੀ ਹੈ ਫਿਰ ਦੋਵਾਂ 'ਚ?
ਹਾਂਜੀ ਸਰ, ਜਿਹੜੀ 3 ਸਾਲ ਦੀ ਸਰ ਗ੍ਰੈਜੂਏਸ਼ਨ ਹੈਗੀ ਹੈ, ਇਹਨੂੰ NEP ਦੇ ਵਿੱਚ ਆਈ ਹੈ। ਇੱਕ ਸਾਲ ਪੜ੍ਹੋਗੇ, ਸਰਟੀਫਿਕੇਟ ਮਿਲੂ, 2 ਸਾਲ ਡਿਪਲੋਮਾ ਔਰ 3 ਸਾਲ ਦੀ ਡਿਗਰੀ ਮਿਲੂਗੀ। ਔਰ 4 ਸਾਲ ਪੜ੍ਹੋਗੇ ਤਾਂ 4 ਇਅਰਸ ਤਾਂ ਆਈ ਹੈ ਐਜੂਕੇਸ਼ਨ, ਵਿਦ ਰਿਸਰਚ the degree ਮਿਲੂਗੀ, ਜਿਹਨੂੰ ਆਨਰਸ ਕਹਿੰਦੇ ਆ। ਕਈ ਬੱਚੇ ਰਿਸਰਚ ਓਰੀਐਂਟਡ ਮਾਈਂਡਸੈਟ ਹੈ, ਉਹ 4 ਇਅਰਸ ਕਰਨਗੇ। ਨੰਬਰ 2, ਜਿਹੜਾ ਬਾਹਰ ਜਾਣਾ ਚਾਹੁੰਦਾ ਵਾ, ਜਿੰਨਾ ਆਪਣਾ ਪੰਜਾਬੀ ਬੱਚਾ ਬਾਹਰ ਜਾਂਦਾ ਸੀਗਾ, ਉਹਨੂੰ ਬਾਹਰ PG diploma ਕਰਨਾ ਪੈਂਦਾ ਸੀ, ਕਿਉਂਕਿ ਬਾਹਰ 4 ਸਾਲ ਦੀ ਡਿਗਰੀ ਮੰਨੀ ਜਾਂਦੀ ਹੈ, 16 ਸਾਲ ਦੀ ਪੜ੍ਹਾਈ ਇੱਕ ਉਹਨਾਂ ਲਈ ਆ ਗਈ। ਮੈਂ ਅਗਲੀ ਇੱਕ ਹੋਰ ਗੱਲ ਕਹਿਣਾ ਚਾਹੂੰਗਾ, PhD ਦੇ ਵਿੱਚ ਅੱਗੇ ਕੀ ਹੁੰਦਾ ਸੀ, ਮਾਸਟਰਸ ਡਿਗਰੀ 2 ਸਾਲ ਦੀ ਕਰਨੀ ਪੈਂਦੀ ਸੀ। ਜੇ 4 ਸਾਲ ਦੀ ਡਿਗਰੀ ਕਰੋਗੇ, ਤੁਹਾਡੀ ਮਾਸਟਰ 1 ਸਾਲ ਦੀ ਰਹਿ ਜਾਊਗੀ। ਹੁਣ ਇਦਾਂ ਦਾ ਪ੍ਰੋਵੀਜ਼ਨ ਵੀ ਆ ਗਿਆ, UGC net clear ਕਰਕੇ 4 ਸਾਲ ਦੀ ਡਿਗਰੀ ਸਿੱਧੀ PhD 'ਚ ਐਡਮਿਸ਼ਨ ਲੈ ਸਕਦੇ। ਆਪਣਾ ਇੱਕ ਤਾਂ ਅਸੀਂ ਆਪਣੀ ਯੂਨੀਵਰਸਿਟੀ ਬਾਹਰ ਬਣਾਤੀ ਹੈ ਜੀ, ਉਹਦਾ ਨਾਮ ਹੈ ਦੇਸ਼ ਭਗਤ university Americas school of medicine. MBBS ਨਾਲ ਉਹਦੇ BBA, MBA, yoga and naturopathy ਸ਼ੁਰੂ ਕਰਤਾ ਅਸੀਂ। ਇਹ ਤੋਂ ਇਲਾਵਾ ਬਾਹਰ ਦੀਆਂ 25 ਯੂਨੀਵਰਸਿਟੀਜ਼ ਨਾਲ ਟਾਈ ਅਪ ਹੈ ਕੋਲੈਬੋਰੇਸ਼ਨ ਦੇ ਨਾਲ, ਕਿਉਂਕਿ ਪੰਜਾਬ ਦਾ ਬੱਚਾ ਪਹਿਲਾਂ ਡਿਪਲੋਮਾ ਕਰਨ ਬਾਹਰ ਜਾਂਦਾ ਸੀ ਪਲੱਸ 2 ਤੋਂ ਬਾਅਦ, ਅਫੋਰਡ ਨਹੀਂ ਕਰ ਸਕਦਾ ਸੀਗਾ। ਹੁਣ ਬਾਹਰ ਡਿਪਲੋਮਾ ਵਾਲੇ ਬੱਚੇ ਵਾਪਸ ਭੇਜ ਰਹੇ ਆ ਉਹਨੂੰ, ਪੁਆਇੰਟ ਨਹੀਂ ਬਣਦੇ। ਹੁਣ ਇਹ ਬਾਹਰ ਜਾਣਾ ਤਾਂ ਚਾਹੁੰਦਾ ਵਾ, ਪਰ ਪੇਰੈਂਟਸ ਕੋਲ 4 ਸਾਲ ਦੀ ਡਿਗਰੀ ਦੇ ਪੈਸੇ ਨਹੀਂ ਹੈਗੇ, ਉੱਥੇ 4 ਸਾਲ ਰਹਿਣਾ ਵੀ ਪਊਗਾ। ਤਾਂ 2 ਸਾਲ ਉਹ ਦੇਸ਼ ਭਗਤ ਯੂਨੀਵਰਸਿਟੀ ਪੜ੍ਹੂਗਾ, BBA ਕਰੂਗਾ, MBA 1 ਸਾਲ ਦੀ ਕਰੂਗਾ, ਇੱਕ ਸਾਲ University of North America, Lincoln University USA, ਕਿਤੇ ਵੀ 2+2 ਟਵਿਨਿੰਗ ਤੇ ਪਾਥਵੇ ਪ੍ਰੋਗਰਾਮ ਕਹਿੰਦੇ ਆ, ਇਹਦੇ ਲਈ ਬੱਚਾ ਜਾ ਸਕਦਾ।